ਇੱਕ ਇਹ ਨਹੀਂ ਕਲੇ ਮੁੱਕਣ ਦਿੰਦੀ ਘਰੋਂ, ਇਹ 24 ਘੰਟੇ ਕਲੇ ਪਾ ਛੱਡਦੀ ਆ। ਇੱਕ ਉਧਰ ਹੁਣ ਕੁੜੀ ਦੇ ਸਹੁਰਿਆਂ ਨੇ ਕਲੇ ਪਾਈ, ਉਹ ਨਹੀਂ ਟਿਕਣ ਦਿੰਦੇ ਕੁੜੀ ਨੂੰ। ਸਾਰੀ ਦਿਹਾੜੀ ਉਹ ਸਗੋਂ ਜਿਉਂ ਸਵੇਰ ਤੋਂ ਉੱਠਦੀ, ਉਹ ਕੰਮ ਕਰਦੀ ਰਹਿੰਦੀ, ਰੋਟੀ ਪਾਣੀ ਸਾਰੇ ਟੱਬਰ ਦਾ, ਲੀੜਾ ਲੱਤਾ ਧੋਂਦੀ, ਉਹ ਤੇ ਕਿਤੇ ਕੌਡੀ ਦੀ ਕਦਰ ਨਹੀਂ ਪੈਂਦੀ। ਤੇ ਇੱਧਰ ਇਹ ਆ, ਸਾਰੀ ਦਿਹਾੜੀ ਵਿਹਲੀ, ਫੋਨ ਵੇਖ ਲਿਆ, ਸੌਂ ਗਈ, ਉੱਠ ਕੇ ਬਣੀ ਰੋਟੀ ਖਾ ਲਈ, ਬਣੀ ਚਾਹ ਪੀ ਲਈ, ਰੋਹਬ ਉਲਟਾ ਜ਼ਿਆਦਾ ਪਾਉਂਦੀ ਸਾਡੇ ਤੇ ਸਗੋਂ ਵਿਹਲੀ। ਹੈਂ, ਹੁਣ ਉਧਰੋਂ ਮੈਂ ਉਧਰੋਂ ਵੀ ਔਖੀ, ਹੁਣ ਉਧਰ ਦਾ ਵੀ ਫਿਕਰ ਪਿਆ ਮੈਨੂੰ ਵੀ ਉਹ ਹੁਣ ਮੈਂ ਕੀ ਕਰਾਂ। ਮੁੰਡੇ ਨਾਲ ਕਰਦੀ ਆ ਗੱਲ, ਉਹ ਕੀ ਆਂਦਾ, ਉਹਨੂੰ ਪੁੱਛਦੀ ਆ ਵੀ ਪੁੱਤ ਕਿੱਦਾਂ ਕਰੀਏ ਹੁਣ, ਜਾਂ ਫਿਰ ਇੱਕ ਕੁੜੀ ਆਪਾਂ ਲੈ ਆਈਏ।
ਕੀ ਕਰਦੀ ਮਾਤਾ?
ਕੀ ਕਰਨਾ ਈ ਪੁੱਤ, ਸਵੇਰ ਦੀ ਡਈ ਉਧਰ ਕੰਮੇ ਧੰਦੇ ਤੋਂ, ਚਾਹ ਪੀਣ ਦਾ ਘੁੱਟ ਟਾਈਮ ਲੱਗਾ ਈ ਤੇ ਕੁੜੀ ਦਾ ਫੋਨ ਆ ਗਿਆ ਵੀ ਤੰਗ ਬੜਾ ਕਰਨ ਡਏ ਆ।
ਕੀ ਕਹਿੰਦੇ ਆ?
ਆਂਦੇ ਕੁੜੀਆਂ ਹੀ ਆ ਤਿੰਨ ਤੇਰੀਆਂ, ਮੁੰਡਾ ਨਹੀਂ ਹੈਗਾ। ਤੇ ਚੰਗਾ ਨਹੀਂ ਚਾਹੁਣ ਡਏ ਉਹਨੂੰ। ਉਹ ਤੇ ਕੰਮ ਵੀ ਬਥੇਰਾ ਕਰਦੀ ਸਗੋਂ ਵੀ ਚੱਲ ਮੇਰੀ ਕਦਰ ਪਊਗੀ।
ਤੇ ਉਹਦਾ ਕਿਹੜਾ ਜੀ ਨਹੀਂ ਕਰਦਾ ਵੀ ਮੁੰਡਾ ਹੋਵੇ, ਕੁੜੀ ਨੂੰ ਕਿਤੇ ਦੀ ਵੱਸ ਦੀ ਗੱਲ ਆ।
ਉਹ ਤੇ ਆਖਿਆ ਵੀ ਤੰਗੀ ਬੜੀ ਦੇਣ ਡਏ ਆ, ਤੇ ਉਹ ਆਂਦੀ ਵੀ ਚੱਲ ਮੰਮੀ ਨਾ ਹੋ ਤੇ ਤੂੰ ਇੱਕ ਕੁੜੀ ਤੂੰ ਇੱਥੇ ਲੈ ਜਾ। ਕੁੜੀਆਂ ਨੂੰ ਵੀ ਬੜਾ ਝਿੜਕਾਂ ਝੁੜਕਾਂ ਮਾਰਦੇ ਰਹਿੰਦੇ ਆ।
ਤੇ ਇੱਥੇ ਲੈ ਆਉਂਦੇ ਆ, ਕੁੜੀ ਦੀ ਕਿਹੜੀ ਗੱਲ
ਤੇ ਮੈਂ ਸੋਚਦੀ ਆ ਵੀ ਇੱਥੇ ਇਹ ਕਲੇ ਪਾ ਛੱਡਦੀ ਆ, ਇਹ ਨਾ ਹੋਵੇ ਕੁੜੀ ਤੋਂ ਹੋਰ ਕਲੇ ਨਾ ਮੁੱਕੇ ਮੁੜ ਕੇ।
ਨਹੀਂ ਪਾਉਂਦੀ, ਇਹਦੇ ਨਾਲ ਗੱਲ ਕਰ ਲੈਨੇ ਆ, ਕੁੜੀ ਇੱਥੇ ਕਿਹੜਾ ਘਰ ਚੁੱਕ ਕੇ ਲੈ ਚੱਲੀ ਆ।
ਆਹੋ, ਤਾਈਓ ਤੇ ਮੈਂ ਕਿਹਾ ਚੱਲ ਤੇਰੇ ਨਾਲ ਗੱਲ ਕਰਦੀ ਆ, ਤੈਨੂੰ ਪੁੱਛਦੀ ਹੁਣ ਮੈਂ ਵੀ ਕਿਹਨੂੰ ਆਖਾਂ।
ਇੱਕ ਲੈ ਆਉਂਦੇ ਇੱਥੇ, ਕਰ ਲੈਨੇ ਇਹਦੇ ਨਾਲ ਗੱਲ, ਹਲੇ ਤੇ ਕੱਲ ਵਾਲੀ ਗੱਲ ਕਰੀਏ ਨਾ ਇਹਦੇ ਨਾਲ। ਪਹਿਲਾਂ ਤੇ ਇਹਨੂੰ ਪੁੱਛੀਏ ਵੀ ਮਾਂ ਕਿੱਦਾਂ, ਵੀ ਆਉਣਾ ਅੱਜ ਕਿ ਕੀ ਹਿਸਾਬ ਕਿਤਾਬ ਆ।
ਉਹ ਆਂਦੀ ਵੀ ਜੇ ਤੇ ਤੁਸੀਂ ਸਲਾਹ ਕਰ ਲਿਓ ਤੇ ਮੈਨੂੰ ਦੱਸ ਦਿਓ ਸ਼ਾਮਾਂ ਨੂੰ, ਫਿਰ ਮੈਂ ਦਵਾਈ ਲੈਣ ਆਉਣਾ ਵਾ ਤੇ ਮੈਂ ਤੁਹਾਨੂੰ ਇੱਥੇ ਕੁੜੀ ਛੱਡ ਜੂੰਗੀ ਤੇ ਸ਼ਾਮਾਂ ਨੂੰ।
ਤੂੰ ਉਹਨੂੰ ਕਹਿ ਵੀ ਤੈਨੂੰ ਅਸੀਂ ਫੋਨ ਲਾ ਦਾਂਗੇ ਤੇ ਫੇਰ ਤੂੰ ਛੱਡ ਜੀਂ, ਪਹਿਲਾਂ ਇਹਦੇ ਨਾਲ ਗੱਲ ਕਰੀਏ ਆ। ਪਹਿਲਾਂ ਆਪਾਂ ਆਪਦਾ ਮੁੱਦਾ ਮੁਕਾਈਏ, ਪਹਿਲਾਂ ਇਹਦੀ ਮਾਂ ਨੇ ਜਿਹੜੀ ਨੇ ਆਂਦੀ ਆਉਣਾ ਵਾ।
ਆਹੋ।
ਇਹਨੂੰ ਪੁੱਛੀਏ ਵੀ ਹਾਂ ਉਹਨੇ ਆਉਣਾ ਕਿ ਕਿੱਦਾਂ।
ਆ ਵੀ ਕੀ ਕਰਨਾ ਵਾ ਇਹ।
ਹਾਂ, ਇਹਨੂੰ ਪੁੱਛੀਏ ਵੀ ਜੇ ਤੇ ਕੰਮ ਧੰਦਾ ਕਰੇਗੀ ਤੇ ਫਿਰ ਨਹੀਂ ਆਉਣ ਦੀ ਉਹਨੂੰ ਲੋੜ, ਫਿਰ ਰਹਿਣ ਦੇ।
ਆਹੋ।
ਜੇ ਤੂੰ ਨਹੀਂ ਮੰਨ ਲਾ ਕਰਨਾ ਤੇ ਫਿਰ ਉਹਨੂੰ ਸੱਦ ਲਾ।
ਆ ਵੀ ਫਿਰ
ਤੇ ਫਿਰ ਬਹਿ ਕੇ ਗੱਲ ਕਰ ਲੈਨੇ, ਫਿਰ ਰੋਜ਼ ਦੀ ਕਲੇ ਨਾਲੋਂ ਮੰਨ ਲਾ ਫਿਰ।
ਨਹੀਂ ਚੰਗੀ ਕਲੇ, ਰੋਜ਼ ਦਿਹਾੜੀ ਕਲੇ ਕਿਹੜੀ ਚੰਗੀ, ਲੋਕਾਂ ਨੂੰ ਤਮਾਸ਼ਾ ਵਿਖਾਉਣਾ ਐਵੇਂ।
ਨਹੀਂ, ਇਹਨੂੰ ਹੁਣ ਪੁੱਛੀਏ ਫਿਰ, ਤੂੰ ਪੀ ਚਾਹ ਤੇ ਇਹਨੂੰ ਪੁੱਛਦੇ ਆ ਵੀ ਕਿੱਦਾਂ, ਵੀ ਆਉਣਾ ਤੇਰੀ ਮਾਂ ਨੇ, ਹੈਗੀ ਕਿੱਥੇ ਐ, ਕੀ ਗੱਲ?
ਉਧਰ ਹੀ ਪਈ ਆ ਕਿ ਚਾਹ ਬੁਰਸ਼ ਬਰਸ਼ ਕਰਕੇ ਹੁਣ ਉੱਠ ਕੇ ਤੇ ਚਾਹ ਪੀ ਪਾ ਕੇ ਲੈ ਗਈ ਆ ਬਣੀ। ਤੇ ਹੁਣ ਫੋਨ ਤੇ ਟੱਕਰ ਪੂ ਜਾਂ ਭੈਣ ਨੂੰ ਲਾ ਲੂਗੀ ਜਾਂ ਮਾਂ ਨੂੰ ਲਾ ਲੂ, ਹੋਰ ਇਹਨੇ ਕੀ ਕਰਨਾ?
ਔਖਾ ਹੀ ਹੋ ਤਾਂ ਹੈ।
ਆਹੋ, ਦਿਨੋਂ ਦਿਨ ਸਗੋਂ ਜ਼ਿਆਦਾ ਖਰਾਬ ਕਰਨ
ਪੱਠਾ ਡੱਕਾ ਲੈ ਕੇ ਆਏ ਆ, ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ।
ਆਪ ਤੇ ਆਖਿਆ ਸੀ ਸੁੱਖ ਦਾ ਸਾਹ ਆਊਗਾ ਕਿਤੇ ਚੱਲ, ਤੇ ਉਹ ਸਗੋਂ ਜ਼ਿਆਦਾ ਔਖੇ ਹੋ ਗਏ ਆ।
ਔਖੇ ਹੋਣ ਵਾਲੀ ਗੱਲ ਹੀ ਆ, ਵਿਚੋਲਾ ਕਹਿੰਦਾ ਕੋਈ ਗੱਲ ਹੀ ਨਹੀਂ ਆ, ਕੁੜੀ ਘਰ ਦਾ ਕੰਮ ਸਾਰਾ ਕਰਦੀ ਆ, ਫਲਾਣ ਆ, ਢੀਂਗ ਆ।
ਉਹ ਤਾਂ ਵੀ ਹੁਣ ਤੇ ਸਗੋਂ ਉਦੋਂ ਵੀ ਜ਼ਿਆਦਾ ਔਖੇ ਹੋ ਗਏ ਆ, ਤੇ ਕੀ ਕਰੀਏ?
ਬਥੇਰਾ ਹੁਣ ਪਿਆਰ ਨਾਲ ਵੀ ਆ ਕੇ ਵੇਖ ਲਿਆ ਹੁਣ
ਉਦਾਂ ਮਾਤਾ ਇੱਕ ਗੱਲ ਆ ਵੀ ਜਦੋਂ ਵਿਆਹੀ ਆਈ ਆ ਉਦੋਂ ਤਾਂ ਨਹੀਂ ਇਦਾਂ ਕਰਦੀ, ਆ ਜਦੋਂ ਦਾ ਸਮਾਨ ਦਿੱਤਾ ਇਹਨਾਂ ਨੇ ਉਦੋਂ ਦੀ
ਉਦੋਂ ਦਾ ਜ਼ਿਆਦਾ ਡੈ ਪਈ ਆ ਕਰਨ ਕੇ।
ਹਨਾ?
ਆਹੋ।
ਉਦੋਂ ਦਾ ਜ਼ਿਆਦਾ ਕਰਨ ਲੱਗ ਪਈ।
ਉਦੋਂ ਦਾ ਜ਼ਿਆਦਾ ਖਰਾਬ ਕਰਨ ਡੈ ਪਈ ਆ।
ਆਪਾਂ ਕਿਹੜਾ ਮੰਗਿਆ?
ਨਾ, ਅਸੀਂ ਤੇ ਮੰਗਿਆ ਹੀ ਨਹੀਂ ਕੋਈ, ਸਾਨੂੰ ਤੇ ਚਾਹੀਦਾ ਨਹੀਂ ਕੁਛ ਤੇ। ਪਰ ਨਹੀਂ, ਹੁਣ ਕੀ ਕਰ ਸਕਦੇ ਆਂ?
ਚੱਲ ਇੱਕ ਵਾਰੀ ਪੁੱਛਦੇ ਆ, ਚੱਲ ਆ ਅੰਦਰ ਚੱਲਦੇ ਆ।
ਆਹੋ, ਇੱਕ ਵਾਰੀ ਪੁੱਛ ਲੈਂਦੇ ਆ ਵੀ ਕੀ ਆਂਦੀ ਆ।
ਪਿਆਰ ਨਾਲ ਪੁੱਛਦੇ ਆ, ਜੇ ਤੇ ਆਖੇ ਲੱਗ ਜੂਗੀ ਤੇ ਠੀਕ ਆ, ਨਹੀਂ ਤੇ ਫਿਰ ਇਹਨੂੰ ਆਹਨੇ ਵੀ ਨਿਬੇੜ ਲੈਨੇ ਫਿਰ, ਹੋਰ ਕੀ ਆ।
ਹਾਂ। ਨਾ, ਤੂੰ ਪੁੱਛ ਵੀ ਤੂੰ ਆਹਨੀ ਆ ਮਾਂ ਦਾ ਫੋਨ ਵੀ ਆਉਣਾ, ਉਹਨੇ ਮਾਂ ਨੂੰ ਫੋਨ ਕੀਤਾ ਤੂੰ ਵੀ ਕੀ ਆਂਦੀ, ਉਹਨੇ ਆਉਣਾ ਵਾ ਕਿ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ, ਵੀ ਉਹ ਕੀ ਆਂਦੀ ਆਣ ਕੇ। ਉਹਨੇ ਵੀ ਲੜਨਾ ਹੀ ਆ ਆਣ ਕੇ, ਉਹਨੇ ਕੀ ਆਖਣਾ, ਧੀ ਦੀ ਸੁਣਨੀ ਆ।
ਹੁਣ ਜੇ ਇਹਨੂੰ ਇਹ ਵੀ ਪਤਾ ਲੱਗ ਗਿਆ ਵੀ ਉਧਰ ਮਾਂ ਪੁੱਤ ਬੈਠੇ ਨੇ, ਫੇਰ ਮੰਨ ਲਾ ਲੜਾਈ ਪਾ ਲੈਣੀ ਆ।
ਉਹ ਤੇ ਮਾਂ ਨੇ ਵੀ ਧੀ ਦੀ ਸੁਣਨੀ ਆ।
ਲੜਾਈ ਦੇ ਬਹਾਨੇ ਹੀ ਭਾਲਦੀ ਰਹਿੰਦੀ ਉਹ।
ਆਹੋ। ਹੁਣ ਗੱਲ ਤੇ ਕਰਨੀ ਪੈ ਜਾਂਦੀ ਆ, ਕੀ ਕਰੀਏ ਹੁਣ?
ਚੱਲ ਕੋਈ ਨਹੀਂ, ਤੂੰ ਪੀ ਚਾਹ। ਚੱਲ ਆ ਉੱਠਦਾ, ਫਿਰ ਆਪਾਂ ਚੱਲੀਏ।
ਆਇਆ ਵਾ ਬਾਹਰੋਂ, ਸਿੱਧਾ ਮਾਂ ਦੇ ਕੋਲ ਲੰਘ ਗਿਆ ਵਾ। ਨਾ ਮੈਨੂੰ ਕਿਤੇ ਆ ਕੇ ਉਹਨੇ ਦੁੱਖ ਸੁੱਖ ਪੁੱਛਿਆ ਵਾ। ਹੁਣ ਉਹ ਗੱਲਾਂ ਸਿਖਾ ਕੇ ਘਲਾ ਦੂਗੀ, ਆਹ ਆਹ ਗੱਲਾਂ ਕਰਨੀਆਂ ਵਾ, ਫਿਰ ਮਾਂ ਪੁੱਤ ਆ ਜਾਣਗੇ ਇੱਧਰ, ਚੜੇ ਘੋੜੇ ਸਵਾਰ ਲੜਨ ਨੂੰ। ਇਹਨਾਂ ਦਾ ਸੜਿਆ ਹੀ ਪਿਆ ਵਾ। ਮੇਰਾ ਜੀ ਕਰਦਾ ਇਹਨੂੰ ਆਖਾਂ ਬੁੜੇ ਨੂੰ ਕੰਮ ਲਾ ਦਈਏ। ਇਹਨੇ ਬੜੀ ਚਾਲ ਔਖੀ ਕੀਤੀ ਹੈ।
ਹੈ ਨੀ, ਚਾਹ ਤੇ ਬਣੀ ਪਾ ਕੇ ਲੈ ਆਈ ਆ ਤੇ ਤੈਨੂੰ ਇਹ ਨਹੀਂ ਪਤਾ ਵੀ ਮੁੰਡਾ ਬਾਹਰੋਂ ਪੱਠੇ ਪੁੱਠੇ ਲੈ ਕੇ ਆਇਆ, ਗਰਮੀ ਬੜਬੜ, ਨਾ ਤੂੰ ਪਾਣੀ ਪੁੱਛਿਆ ਨਾ ਚਾਹ ਪੁੱਛੀ ਹੈ। 12 ਵਜੇ ਉੱਠ ਕੇ ਬੁਰਸ਼ ਕਰਕੇ ਤੇ ਤੂੰ ਬਣੀ ਬਣਾਤੀ ਚਾਹ ਪਾ ਕੇ ਬਹਿ ਗਈ ਹੈ।
ਹੁਣ ਚਾਹ ਵੀ ਦੁਖਣ ਡਈ ਹੈ ਮੇਰੀ।
ਹੈਂ? ਤੇ ਇਹ ਵੀ ਤੇ ਤੈਨੂੰ ਫਿਕਰ ਹੋਣਾ ਚਾਹੀਦਾ ਵੀ ਉਹਨੇ ਵੀ ਪਾਣੀ ਧਾਣੀ ਪੀਣਾ ਆਣ ਕੇ। ਫੇਰ ਤੂੰ ਆਹਨੀ ਆ ਮੇਰੇ ਨਾਲ ਲੜਦੇ ਆ, ਮੇਰੇ ਗਲ ਪੈਂਦੇ ਆ।
ਆ ਕੇ ਉਹ ਤੈਨੂੰ ਦਵਾ ਦਵ ਤੇ ਰਾਹ ਚੱਲ ਪੁੱਛਣ ਗਿਆ ਤੇ ਪਾਣੀ ਫੜਾਉਣ ਤੂੰ ਤੇ।
ਤੇ ਫਿਰ ਤੂੰ ਹੀ ਪੁੱਛਣਾ ਪਾਣੀ ਤੇ ਤੇਰਾ ਵੀ ਫਰਜ਼ ਬਣਦਾ ਪੁੱਛਣ ਦਾ।
ਨਹੀਂ, ਤੇ ਲੜਨ ਕਾਹਦੀ ਹਰ ਵਕਤ ਆਉਣੀ ਆ?
ਨਹੀਂ, ਮੈਂ ਹੁਣ ਸਾਰਾ ਕੰਮ ਕਰਕੇ ਆਈ ਆ ਤੇ ਮੈਂ ਤੇ ਹੁਣ ਸਵੇਰ ਦੀ ਚਾਹ ਹੁਣ ਪੀਣੀ ਤੇ ਤੂੰ ਰਮਾਨ ਨਾਲ ਉੱਠ ਕੇ ਹੁਣ ਪੀਣ ਬਹਿ ਗਈ।
ਲੈ ਚਾਹ ਲੈ।
ਹੈਂ? ਤੂੰ ਹੁਣ 12 ਵਜੇ ਉੱਠ ਕੇ ਤੇ ਬਣੀ ਬਣਾਤੀ ਚਾਹ ਪਾ ਕੇ ਬਹਿ ਗਈ, ਤੈਨੂੰ ਮਾਸਾ ਜਿੰਨੀ ਸੋਚ ਨਹੀਂ ਹੈਗੀ ਤੈਨੂੰ।
ਮੈਨੂੰ ਨਹੀਂ ਹੈਗੀ
ਹੈਂ? ਬੰਦਾ ਆਪਦੇ ਆਪ ਹੀ ਸਮਝ ਸ਼ਰਮ ਕਰ ਲੈਂਦਾ ਵਾ ਵੀ ਮੈਂ ਬਣੀ ਚਾਹ ਪਾ ਕੇ ਬਹਿ ਗਈ ਹੁਣ।
ਕੱਲ ਮੈਂ ਆਖਿਆ ਮੈਂ ਕੋਈ ਕੰਮ ਨਹੀਂ ਕਰਨਾ, ਮੈਂ ਆਖਤਾ ਮੈਂ ਨਹੀਂ ਕੋਈ ਵੀ ਕਰਨਾ।
ਨਹੀਂ, ਤੂੰ ਸਾਨੂੰ ਬਣਾ ਕੇ ਪਿਆਉਣੀ ਘੁੱਟ ਵੀ ਉਹ ਕੰਮ ਕਰਨ ਡਈ, ਮੈਂ ਚਾਹ ਘੁੱਟ ਬਣਾ ਲਾਂ ਉੱਠ ਕੇ।
ਤੇ ਕੰਮ ਵਾਲੀ ਰੱਖ ਲੈ, ਬਹੁਤੀ ਗੱਲ ਆ, ਆਪਦੀ ਧੀ ਸੱਦ ਲੈ, ਇੱਥੇ ਕੰਮ ਕਰਾ ਫੜਾਇਆ ਕਰੂ ਤੈਨੂੰ।
ਧੀ ਦਾ ਕੀ ਮਸਲਾ ਇੱਥੇ ਆਉਣ ਦਾ? ਘਰ ਤੇਰਾ ਵਾ, ਧੀ ਦਾ ਥੋੜੀ ਹੋਣੇ, ਧੀ ਤੇ ਬਗਾਨੇ ਘਰ ਗਈ ਆ। ਜਿੱਦਾਂ ਤੂੰ ਬਗਾਨੇ ਘਰ ਆਈ, ਤੇਰਾ ਫਰਜ਼ ਬਣਦਾ ਤੇ ਕੰਮ ਧੰਦਾ ਕਰਨ ਦਾ।
ਮੇਰੇ ਤੋਂ ਤੇ ਨਹੀਂ ਹੁੰਦਾ ਕੰਮ।
ਨਹੀਂ, ਕੀ ਹਿਸਾਬ ਕਿਤਾਬ ਆ?
ਕੀ ਪਤਾ।
ਕੀ ਆਂਦੀ, ਮੰਨਦੀ ਨਹੀਂ ਹੁਣ?
ਨਾ ਆਖੇ ਲੱਗਦੀ। ਹਾਂ, ਤੂੰ ਬਾਹਰੋਂ ਆਇਆ, ਤੂੰ ਵੇਖ ਲੈ ਵੀ ਕਿੰਨਾ ਕੁ ਤੈਨੂੰ ਗਾੜੀ ਹੋ ਗਏ ਨੇ ਪਾਣੀ ਪੂਣੀ ਪੁੱਛਿਆ। ਹੁਣ ਉੱਠੀ ਆ ਤੇ ਉੱਠ ਕੇ ਰਮਾਨ ਨਾਲ ਚਾਹ ਪੀਣ ਲੱਗੀ ਤੇ ਉਲਟਾ ਗਲ ਪੈਂਦੀ ਮੇਰੇ ਖਿੱਚ ਖਿੱਚ ਕੇ।
ਉੜ ਉੜ ਕੇ ਤੂੰ ਗਲ ਪੈਂਦੀ ਆ, ਕੱਲ ਤੇ ਆਖਣ ਡਈ ਮੇਰੀ ਮਾਂ ਨੇ ਆਉਣਾ, ਤੇ ਸੱਦੀ ਨਹੀਂ ਮਾਂ ਆਪਦੀ ਹੁਣ।
ਆ ਜੂਗੀ ਮਾਂ ਮੇਰੀ ਵੀ, ਠੀਕ ਨਹੀਂ ਗੀ।
ਹੱਲੇ ਤੈਨੂੰ ਫੇਰ ਇੱਕ ਵਾਰੀ ਪਿਆਰ ਨਾਲ ਆਂਦੇ ਈ। ਕੰਮ ਧੰਦਾ ਕਰ ਲਈਦਾ ਹੁੰਦਾ।
ਕਿਹੜਾ ਪਿਆਰ ਨਾਲ ਆਂਦੇ ਜੋ? ਕਦੋਂ ਆਖਿਆ ਪਿਆਰ ਨਾਲ?
ਦਿਹਾੜੀ ਦੇ 10 ਵਾਰੀ ਚੰਗੇ ਲਾਉਂਦੇ ਜੋ।
ਫਾਹ ਲਾ ਕੇ ਥੋੜੀ ਆਖਿਆ, ਹੁਣ ਮੰਨ ਲਾ ਬਾਹਰੋਂ ਆਇਆ, ਤੂੰ ਪਾਣੀ ਧਾਣੀ ਪੁੱਛੇਂਗੀ ਤੇ ਫੇਰ ਹੀ ਆ ਬੰਦਾ, ਫੇਰ ਹੀ ਤੇਰੀ ਕੋਈ ਇੱਜ਼ਤ ਹੋਊਗੀ। ਆ ਤੂੰ ਆਰਾਮ ਨਾਲ ਫੋਨ ਫੜ ਕੇ ਚਾਹ ਬਣੀ ਪਾ ਕੇ ਪੀਂਦੇ ਹੀ ਆ, ਨਾ ਤੂੰ ਕਿਸੇ ਨੂੰ ਪੁੱਛ ਨਹੀਂ। ਫਰਜ਼ ਤੇ ਤੇਰਾ ਬਣਦਾ ਵੀ ਤੁਸੀਂ ਪੀ ਲਈ, ਜੇ ਤੂੰ ਮਗਰੋਂ ਪੀ ਲਾ।
ਮੈਂ ਤੇ ਆਪਦੇ ਘਰੇ ਵੀ ਇਦਾਂ ਹੀ ਉੱਠ ਕੇ ਪਹਿਲਾਂ ਚਾਹ ਪਾਣੀ ਪੀਣੀ ਆ, ਫੇਰ ਕੋਈ ਕੰਮ ਲੱਗਦੀ ਆ। ਮੈਂ ਤੇ ਨਹੀਂ ਜੋ ਉੱਠਦੀ ਨਾ ਪਹਿਲਾਂ ਦੂਜਿਆਂ ਦੇ ਗਾੜੀ ਭੱਜ ਭੱਜ
ਤੇ ਫਿਰ ਆਪਦੇ ਘਰੇ ਹੀ ਰਹਿਣਾ ਸੀ ਨਾ, ਜੇ ਆਪਦੇ ਘਰੇ ਇਦਾਂ ਪੀਦੀ ਸੀ ਤੇ ਫਿਰ ਇਦਾਂ ਨਹੀਂ ਨਾ ਚੱਲਦਾ ਫਿਰ।
ਇਹੋ ਫਿਰ ਮਾਂ ਨੇ ਸਿਖਾਇਆ ਵੀ ਬਣੀ ਚਾਹ ਬਿਸਤਰੇ 'ਚ ਫੜਾਤੀ ਤੇ ਪੀ ਲਈ ਮੰਜੇ ਤੇ ਪਈ ਨੇ।
ਬਸ, ਬਸ।
ਤੂੰ ਆਪਦੀ ਧੀ ਨੂੰ ਚੰਗੀਆਂ ਚੀਜ਼ਾਂ ਸਿਖਾਈਆਂ ਵਾ ਨਾ।
ਤੇ ਲੰਮੀ ਪੈ ਲਿਆ ਤੇ ਚੱਲ। ਮੇਰੀ ਧੀ ਤੇ ਸਾਰੀ ਦਿਹਾੜੀ ਉੱਥੇ ਖਪਦੀ ਤੇ ਤਾਂ ਵੀ
ਜਿੱਦਣ ਉਹਦੀ
ਕੋਈ ਨਹੀਂ, ਕਿੱਡੇ ਘਰ ਪੈਣ ਡੇ ਤੇਰੀ ਧੀ ਨੂੰ,
ਕਦਰ ਨਹੀਂ ਪੈਣ ਡਈ ਉਹਦੀ।
ਜਿੱਦਣ ਆਪਦੀ ਉਹ ਪਤਾ ਲੱਗਣਾ,
ਕਿੱਡੇ ਘਰ ਪੈਣ ਡਏ ਆ।
ਆਹੋ।
ਜਿੱਦਣ ਆਪਦੀ ਹੋਊ ਉਹਨਾਂ ਦੀ ਪਤਾ ਤੇ ਫਿਰ ਲੱਗਣਾ ਨਾ।
ਫੇਰ ਲੱਗਣਾ ਜਦੋਂ ਆਪਦੀ ਆਈ।
ਕੋਈ ਨਹੀਂ, ਮੇਰੀ ਮਾਂ ਨੇ ਤੁਹਾਡੇ ਵਾਂਗੂ ਨਹੀਂ ਨਾ ਕਰਨਾ।
ਵੇਖੀ ਆ ਕਰਦੀ ਆ ਕਿ ਨਹੀਂ ਕਰਦੀ।
ਪਤਾ ਤੇ ਉਦੋਂ ਲੱਗਣਾ ਨਾ।
ਮੇਰੀ ਮਾਂ ਤੁਹਾਡੇ ਵਰਗੀ ਨਹੀਂ ਨਾ।
ਨਹੀਂ ਤੂੰ ਲਾ ਫੋਨ ਉਹਨੂੰ ਕਿ ਆਉਣਾ ਕਿ ਨਹੀਂ, ਲਾ ਫੋਨ ਤੇ ਲਾ, ਫੜ ਲੈ।
ਮੇਰੇ ਫੋਨ ਨੂੰ ਹੱਥ ਨਾ ਲਾਈ।
ਪੁੱਛ ਉਹਨੂੰ ਲਾ ਕੇ ਫੋਨ।
ਲਾ ਲਾ ਫੋਨ, ਲਾ ਫੋਨ, ਲਾ ਫੋਨ ਉਹਨੂੰ।
ਕੋਈ ਨਹੀਂ, ਮੈਂ ਲਾ ਲੂੰਗੀ ਆਪੇ। ਸਾਰੇ ਤੁਹਾਡੇ ਵਰਗੇ ਹੀ ਨਾ, ਚੁੰਝਾ ਨਾਲ ਚੁੰਝਾ ਲਾ ਲਾ ਕੇ ਗੱਲਾਂ ਕਰਦੇ ਰਹਿਣਾ ਵਾ।
ਨਹੀਂ ਨਹੀਂ, ਉਹਨੂੰ ਪੁੱਛ।
ਮੈਂ ਮਾਤਾ ਚੱਲੇ ਈ, ਐਵੇਂ ਮੇਰੇ ਤੋਂ ਖਾਊਗੀ ਬੂਥੇ ਤੇ ਦੋ।
ਹਾਂ।
ਤੂੰ ਬੂਥੇ ਤੇ ਮਾਰ ਕੇ ਜਾ ਹਾਂ ਪਹਿਲਾਂ।
ਤੂੰ ਨਹੀਂ ਤੇਰੀ ਮਾਂ ਦੇ ਸਾਹਮਣੇ ਮਾਰੂੰ, ਪਹਿਲਾਂ ਮਾਂ ਦੇ ਸਾਥ ਆਪਦੀ।
ਮਾਰੂ ਮਾਂ ਦੇ ਸਾਹਮਣੇ।
ਹਾਂ, ਉਹਦਾ ਵੀ
ਮੈਂ ਫਿਰ ਮੈਂ ਵੀ ਭੱਜੀ ਨਹੀਂ ਰਹਿਣਾ।
ਉਹ ਤਾਂ ਲੱਗ ਜੂਗਾ ਨਾ ਪਤਾ ਫਿਰ।
ਮਾਂ ਨੂੰ ਵੀ ਥੋੜੀ ਵਾਲੀ ਮੱਤ ਦੇਣੀ ਚਾਹੀਦੀ ਫੋਨ ਤੇ ਵੀ ਪੁੱਤ ਏਦਾਂ ਨਹੀਂ ਕਰੀਦਾ ਹੁੰਦਾ।
ਸਾਰੇ ਪਵਾੜੇ ਦੀ ਜੜ ਤੂੰ ਆ।
ਆਹੋ ਆਹ ਮੈਂ ਕੂਨੀ ਤੂੰ
ਉਹ ਕਾਹਦੀ ਪਵਾੜੇ ਦੀ ਜੜ ਕੰਮ ਜੂ ਆਂਦੀ ਆ ਨਾ ਤੈਨੂੰ ਕੰਮ ਜੂ ਆਖ ਦਿੰਦੀ ਤਾਂ ਕਰਕੇ।
ਸਾਰੀ ਪਵਾੜੇ ਦੀ ਜੜ ਤੂੰ ਆ। ਨਾ ਕਰੇ ਆਪਦਾ ਚਾਹ ਪਾਣੀ ਪੀ ਕੇ ਵੀ ਬੈਠੀ ਰਿਹਾ ਕਰੇ, ਨਾ ਕਰੇ, ਮੇਰੇ ਤੋਂ ਨਹੀਂ ਹੁੰਦਾ।
ਨਾ ਤੇ ਕੰਮ ਕੌਣ ਕਰੇ ਘਰ ਦਾ, ਰੋਟੀ ਕਿੱਥੋਂ ਖਾਣੀ ਆ?
ਮੇਰਾ ਤੇ ਬਸ ਇਹੋ ਅੰਦਰ, ਮੈਂ ਆਪਦੇ ਅੰਦਰ ਚ ਕੰਮ ਕਰਦੀ ਆਪਦਾ, ਬਾਕੀ ਕਰੀ ਜਾ, ਬਾਕੀ ਕਰੀ ਜਾ।
ਨਹੀਂ, ਕੰਮ ਨਾ ਕਰਾਂਗੇ ਤੇ ਰੋਟੀ ਕਿੱਥੋਂ ਖਾਵਾਂਗੇ? ਆਪਾਂ ਨੂੰ ਕਿਸੇ ਨੇ ਦੇ ਥੋੜੀ ਜਾਣਾ ਵਾ ਖਾਣ ਨੂੰ, ਆਪਾਂ ਨੂੰ ਘਰ ਦੀ ਲੋੜ ਵਾ, ਘਰੋਂ ਖਾਣਾ ਆਪਾਂ, ਜੇ ਕੰਮ ਕਰਾਂਗੇ ਫੇਰ ਹੀ ਆ।
ਮਾਤਾ ਮੈਂ ਚੱਲੇ ਬਾਹਰ, ਮੈਂ ਚੱਲੇ ਬਾਹਰ, ਤੂੰ ਲਾ ਰੋਟੀ, ਤੈਨੂੰ ਕਹ ਸੱਦ ਲਾ ਆਪਦੀ ਮਾਂ।
ਗੈਸ ਤੇ ਰੋਟੀ ਲਾਉਣੀ, ਉਹ ਵੀ ਭਰ ਹੋਈ ਪਈ ਆ। ਉਹ ਪਰਸੋਂ ਦੇ ਮਸ਼ੀਨ 'ਚ ਤੂੰ ਆਇਆ ਵਾ ਤੇ ਲੀੜੇ ਪਾਏ, ਉਹ ਨਹੀਂ ਧੋਣ ਡਈ ਏ।
ਉਹ ਗਈ ਭੁੜਕ ਕੇ।
ਏਦਾਂ ਕਰਦੀ ਆ, ਜੋ ਗੱਲ ਕਰੀਦੀ ਉਦੋਂ ਭੱਜ ਜਾਂਦੀ ਆ।
ਕੋਈ ਨੀ, ਅੰਦਰੋਂ ਭੂੰ ਭੂੰ ਕਰਦੀ ਭੱਜ ਆਈ ਆ।
ਆਹੋ।
ਕੀ ਕਰੀਏ ਹੁਣ ਮਸਲਾ ਫਿਰ?
ਮਸਲਾ ਹੱਲ ਤੇ ਹੁਣ ਕੋਈ ਨਾ ਕੋਈ ਕਰਨਾ ਹੀ ਪੈਣਾ, ਏਦਾਂ ਕਿਸ ਤਰ੍ਹਾਂ ਝੱਟ ਲੰਘਣਾ। ਰੋਜ਼ ਆਪਾਂ ਵੀ ਨੀ ਚੰਗੇ ਲੱਗਦੇ ਰੌਲਾ ਪਾਉਂਦੇ ਇਹਦੇ ਨਾਲ।
ਆ ਵੀ ਆਂਢ ਗੁਆਂਢ ਨੂੰ ਉਹਨੂੰ ਪਤਾ ਲੱਗ ਗਿਆ।
ਉਹਦੇ ਉਹਦੇ ਤੇ ਦਿਮਾਗ 'ਚ ਗੱਲ ਬਹਿੰਦੀ ਨੀ ਵੀ ਮੈਨੂੰ ਚੰਗੇ ਵਾਸਤੇ ਆਂਦੇ ਆ।
ਕਿੱਦਾਂ ਕਰੀਏ ਇਹ ਆਪਦੀ ਮਾਂ ਨੂੰ ਕੀ ਪਤਾ ਕੀ ਕੁਛ ਦੱਸਦੀ ਹੈ ਫੋਨ ਤੇ।
ਆਹੋ।
ਆਪਾਂ ਇਹਦੇ ਪਿਓ ਨੂੰ ਫੋਨ ਲਾਈਏ। ਉਦਾਂ ਤਾਂ ਹੁਣ ਵਿਚੋਲੇ ਨੂੰ ਸੱਦ ਲੈਂਦੇ, ਵਿਚੋਲਾ ਵੀ ਬਾਹਰ ਗਿਆ।
ਅੱਛਾ।
ਇਹਦੇ ਪਿਓ ਨੂੰ ਆਪ ਲਾਈਏ ਫੋਨ ਜਾਂ ਇਹਦੇ ਭਰਾ ਨੂੰ। ਉਹ ਲਾਉਣੇ ਭਰਾ ਦੇ ਨਿੱਕਾ ਉਹਨੂੰ ਕੀ ਪਤਾ।
ਆਹੋ। ਆਹੋ, ਉਹਨੂੰ ਨਿਆਣੇ ਨੂੰ ਕੀ ਐਵੇਂ ਘੜੀਸਣਾ ਵਿੱਚ ਆਪਾਂ।
ਇਹਦੇ ਪਿਓ ਨੂੰ ਲਾਈਏ ਫੋਨ ਵੀ ਆਹ ਗੱਲ ਕਰਤੂਤਾਂ ਕਰਦੀ ਇਹ।
ਆਹੋ।
ਵੀ ਮਾਂ ਨਾਲ ਤੇ ਮੰਨ ਲਓ ਇੱਕ ਰਾਏ ਇਹਦੀ ਮਾਂ ਨੇ ਤੇ ਇਹਦਾ ਸਾਥ ਦੇਣਾ, ਪਿਓ ਨੂੰ ਪੁੱਛੀਏ।
ਆਹੋ। ਆਹੋ।
ਤੇ ਇੱਕ ਆਪਾਂ ਆਪਦੇ ਬਾਪੂ ਨਾਲ ਮਾੜੀ ਕਰ ਲਈਏ ਸਲਾਹ।
ਆਹੋ, ਉਹਨੂੰ ਪੁੱਛ ਲੈਨੇ ਵੀ ਉਹ ਕੀ ਆਂਦਾ ਵਾ।
ਮੁੜ ਕੇ ਭਲਕੇ ਨਾ ਵੀ ਉਹ ਆਪਾਂ ਨੂੰ ਰੌਲਾ ਪਾਵੇ, ਤੂੰ ਮੈਨੂੰ ਨਹੀਂ ਦੱਸਿਆ, ਮੈਨੂੰ ਨਹੀਂ ਕੀਤਾ।
ਵੀ ਮੈਨੂੰ ਪੁੱਛਿਆ ਹੀ ਨਹੀਂ। ਆਹੋ ਆਹੋ।
ਉਹਨੂੰ ਆ ਲੈਂਦੀ ਹੈ ਬਾਹਰੋਂ ਕੰਮ ਧੰਦਾ ਕਰਕੇ, ਉਹਦੇ ਨਾਲ ਕਰਦੇ ਆ ਸਲਾਹ ਕੀ ਆਂਦਾ।
ਆਹੋ। ਨਹੀਂ ਨਹੀਂ, ਘਰੇ ਸਲਾਹ ਉਹਦੇ ਨਾਲ ਕਰ ਲਈਏ ਸਲਾਹ ਤੇ ਫਿਰ ਨਾ ਹੋ ਤੇ ਫਿਰ ਇੱਕ ਬੰਨੇ ਗੱਲ ਕਰਦੇ ਆ, ਨਿਬੇੜਦੇ ਆ।
ਤੂੰ ਏਦਾਂ ਕਰ ਹੁਣ ਮਾਤਾ, ਤੂੰ ਨਾ ਰੋਟੀ ਪਾਣੀ ਆਪਦਾ ਇਹਨੂੰ ਲੱਗੀ ਰਹਿਣ ਦੇ, ਪਈ ਰਹਿਣ ਦੇ, ਇਹਨੂੰ ਫੋਨ ਹੀ ਲਾਉਣਾ।
ਚੰਗਾ, ਉਹ ਗੱਲ ਪੈਂਦੀ ਹੈ ਮੁੜ ਕੇ।
ਆਪਾਂ ਝੂਠ ਨਹੀਂ ਹੋਣਾ। ਪੈਂਦੀ ਰਹਿਣ ਦੇ ਗੱਲ, ਕਿੰਨਾ ਚਿਰ ਪਊਗੀ, ਕਰ ਲਾਂਗੇ ਗੱਲ ਉਹਦੇ ਨਾਲ।
ਨਹੀਂ, ਮੈਂ ਕਰ ਲੈਂਦੀ ਫਿਰ।
ਚੱਲ ਤੂੰ ਕੋਈ ਨੀ ਲਾ ਫਿਰ, ਮੈਂ ਲੰਮੇ ਪੈਣ ਲੱਗਾ 10 ਮਿੰਟ, ਸਾਹ ਲੈਣਾ, ਤੂੰ ਲਾ ਰੋਟੀ।
ਲਾ ਲੈਣੀ, ਲਾ ਲੈਣੀ। ਗੱਲ ਕਰਦੀ ਆ, ਮੁੰਡਾ ਲੰਮਾ ਪਿਆ ਵਾ ਅੰਦਰ, ਉਹ ਕੀ ਆਂਹਦਾ ਵਾ? ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ।
ਇਹ ਹੁਣ ਤੰਗ ਕਰਨੋਂ ਨਹੀਂ ਹਟਦੀ, ਨਾ ਤੇ ਕੋਈ ਕੰਮ ਧੰਦਾ ਕਰਦੀ ਚੱਜ ਨਾਲ ਤੇ ਨਾ ਗੱਲ ਆਖੀਦਾ ਤੇ ਗਲ ਪੈਂਦੀ ਆ।
ਆਪ ਕਰੀ ਕੁਰੀ ਜਾ ਮਾੜਾ ਮੋੜ, ਆਪੇ ਕਰਨ ਲੱਗ ਪੈਣਾ ਇਹਨੇ।
ਤੇ ਹੁਣ ਉਹ ਆਂਦੀ ਮੈਂ ਆਪਦਾ ਮਾਂ ਪਿਓ ਸੱਦਣਾ ਜੇ ਕੰਮ ਆਖੀਦਾ।
ਮਾਂ ਪਿਓ ਆਊਗਾ ਤੇ ਮੈਂ ਆਪੇ ਗੱਲ ਕਰ ਲਊਂ ਉਹਨਾਂ ਨਾਲ। ਕੋਈ ਲੋੜ ਨਹੀਂ, ਤੂੰ ਆਪ ਕਰ ਲੈ।
ਉਹ ਤੇ ਮੈਂ ਅੱਗੇ ਕਰਦੀ ਫਿਰਦੀ ਰਹਿੰਦੀ ਜਿੰਨਾ ਕੁ ਹੁੰਦਾ ਵਾ। ਹਾਂ। ਪਰ ਅਸਲੋਂ ਨਾ ਬੰਦਾ ਏਦਾਂ ਕਰੇ ਜਿੰਨਾ ਤੰਗ ਕਰਦੀ ਆ ਇਹ।
ਆ ਮੈਂ ਵੀ ਡਿਆ ਹੀ ਆ ਨਾ, ਪੱਠੇ ਲਿਆਂਦੇ ਆ, ਤੂੰ ਮੁੰਡੇ ਨੂੰ ਉਂਗਲ ਕਹੀ ਇਹਨੂੰ ਮੁੜ ਕੇ ਵਿਆਹਿਆ ਜੂਗਾ?
ਵਿਆਹਿਆ ਤੇ ਨਹੀਂ ਜਾਊ, ਪਰ ਉਹਨੂੰ ਵੀ ਤਾਂ ਸੋਚਣਾ ਚਾਹੀਦਾ ਨਾ ਕੋਈ ਨਾ ਕੋਈ। ਭੱਜ ਕੇ ਮਾਂ ਲੈ ਜਾਂਦੀ, ਭੱਜ ਕੇ ਮਾਂ ਲੈ ਜਾਂਦੀ।
ਆਪੇ ਕਰਨ ਲੱਗ ਪੈਣਾ ਉਹਨੇ।
ਆਹੋ।
ਆਪ ਕਰਦੀ ਰਹੇ।
ਇੱਕ ਇੱਕ ਦੀਆਂ ਦੋ ਦੋ ਬਣਾ ਕੇ ਉਹਨੂੰ ਦੱਸੀ ਜਾਂਦੀ ਮਾਂ ਨੂੰ, ਉਹ ਵੀ ਲੜਨ ਪੈ ਜਾਂਦੀ ਮੁੜ ਕੇ ਆਖੀਦਾ ਤੇ।
ਆਪੇ ਕਹਿ ਪੈਣਾ ਉਹਨੇ ਕਰਨਾ, ਤੂੰ ਆਪ ਕਰੀ ਜਾ। ਡੰਗਰ ਡੁੰਗਰ ਨਵਾਉਣ ਦੇ, ਤੇ ਜਾ ਮੈਨੂੰ ਕਰਨ ਦੇ ਆਪਦਾ, ਜਾ ਕੇ ਕਰ ਜਾ। ਜਾ।
ਲੈ ਮੈਂ ਰੋਟੀਆਂ ਲਾਵਾਂ ਫਿਰ ਹੈਂ।
12 ਵਜੇ ਰੋਟੀਆਂ ਲੈ ਲੈਣੀਆਂ, ਤੂੰ ਆਪ ਕਰ ਲੈ।
ਗੰਢ ਲਿਆਣ ਕੇ ਰੱਖੀ, ਕਿਤੇ ਇਹ ਨਹੀਂ ਸੋਚਦੀ ਵੀ ਆਟਾ ਹੀ ਡਰਮੀ ਚ ਪਾ ਲਾਂ ਵੀ ਬੁਰਾ ਲੱਗਦਾ ਏਦਾਂ ਪਿਆ। ਹੁਣ ਉਹਨੇ ਵੀ ਆਖਤਾ ਵਾ ਵੀ ਮੈਂ ਆਪੇ ਗੱਲ ਕਰ ਲੂੰਗਾ। ਮੈਂ ਤੇ ਹੁਣ ਅੱਜ ਤੋਂ ਆਖਣਾ ਨਹੀਂ ਗਾ, ਆਪੇ ਨਿਬੇੜ ਦੇ ਫਿਰ ਜਿਹੜੀ ਉਹਨੇ ਵੀ ਨਿਬੇੜਨੀ। ਉਹ ਵੀ ਮੈਨੂੰ ਪੈ ਗਿਆ ਗਾੜੀਆਂ। ਹੁਣ ਮੈਂ ਤੇ ਫਿਰ ਉਹ ਕਰਨਾ ਹੀ ਕਰਨਾ ਜਿੰਨੇ ਜੋਗੀ ਹਾਂ। ਰੋਟੀਆਂ ਲਾਹ ਕੇ ਦਵਾਂ ਫਿਰ ਇਹਨਾਂ ਨੂੰ ਵੀ ਹੁਣ ਜਿਹੜੀਆਂ ਲਾਉਣੀਆਂ ਲਾਹ ਲਈਆਂ। ਹੁਣ ਉਹਦਾ ਤੇ ਦੀਂਹਦਾ ਹੀ ਆ, ਕਿੰਨੀਆਂ ਕੁ ਖਾਣੀਆਂ ਨੇ ਪਕਾ ਕੇ।